ਅੱਜ ਜਿਸ ਵਿਸ਼ੇ ਤੇ ਅਸੀਂ ਗੱਲਬਾਤ ਕਰਨੀ ਹੈ, ਉਹ ਬਹੁਤ ਗੰਭੀਰ ਵਿਸ਼ਾ ਹੈ। ਕਰੋਨਾ ਵਰਗੇ ਸੰਕਟ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਹੁਣ ਨਵਾਂ ਸੰਕਟ ਆ ਰਿਹਾ ਹੈ। ਹਾਲਾਂਕਿ ਮੈਂ ਇੰਟਰੋਡਕਸ਼ਨ ਵਿੱਚ ਉਹਦਾ ਨਾਮ ਨਹੀਂ ਦੱਸਿਆ ਕਿ ਜਿਹਨੂੰ ਮੰਕੀ ਪੌਕਸ ਕਹਿੰਦੇ ਨੇ, ਹਨਾ। ਤੋਂ ਪਹਿਲਾਂ ਤਾਂ ਦੱਸੋ ਵੀ mpox ਵਾਇਰਸ ਹੈ ਕੀ?
ਆਪਾਂ ਅੱਜ ਕਿਉਂ ਗੱਲ ਕਰ ਰਹੇ ਹਾਂ ਇਸ ਦੇ ਬਾਰੇ?
ਜੀ ਬਿਲਕੁਲ।
ਇੱਕ ਕੇਸ ਪਾਕਿਸਤਾਨ ਦੇ ਵਿੱਚ ਪਾਇਆ ਗਿਆ ਹੈ। 17,000 ਕੇਸ ਜਿਹੜੇ ਡਿਟੈਕਟ ਕੀਤੇ ਗਏ ਤੇ ਜਿਨ੍ਹਾਂ ਦੇ ਵਿੱਚੋਂ 500 ਪਲੱਸ ਮੌਤਾਂ ਹੋ ਚੁੱਕੀਆਂ ਇਸ ਵਾਇਰਸ।
ਇਸੇ ਕਰਕੇ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਪਿਛਲੇ ਦਿਨੀ ਗਲੋਬਲ ਹੈਲਥ ਐਮਰਜੈਂਸੀ ਐਲਾਨ ਦਿੱਤੀ ਹੈ।
ਇਹਦਾ ਕਰੋਨਾ ਤੋਂ ਵੀ ਜ਼ਿਆਦਾ ਖਤਰਨਾਕ ਲੱਗਦਾ ਹੈ, ਜਿਵੇਂ ਕਿ ਉਹ ਦੱਸ ਰਹੇ ਹਨ WHO ਵਾਲੇ, ਬਹੁਤ ਜ਼ਿਆਦਾ ਖਤਰੇ ਦੀ ਘੰਟੀ ਹੈ ਦੁਨੀਆ ਵਾਸਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ds talania channel ਤੇ ਮੈਂ ਹਾਂ ਗੁਰਦੇਵ ਧਾਲੀਵਾਲ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਹਰ ਵਾਰ ਅਸੀਂ ਇਸ ਚੈਨਲ ਤੇ ਇਸ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਤੁਹਾਡੇ ਤੱਕ ਸਿਹਤ ਸੰਬੰਧੀ ਜਾਣਕਾਰੀਆਂ ਪਹੁੰਚਾਉਂਦੇ ਰਹਿੰਦੇ ਹਾਂ। ਸੋ ਅੱਜ ਜਿਸ ਵਿਸ਼ੇ ਤੇ ਅਸੀਂ ਗੱਲਬਾਤ ਕਰਨੀ ਹੈ, ਉਹ ਬਹੁਤ ਗੰਭੀਰ ਵਿਸ਼ਾ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਰੋਨਾ ਵਰਗੇ ਸੰਕਟ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਸਾਡਾ ਦੇਸ਼ ਹੀ ਨਹੀਂ, ਪੂਰੀ ਦੁਨੀਆ ਪ੍ਰਭਾਵਿਤ ਹੋਈ ਇਸ ਸੰਕਟ ਤੋਂ, ਔਰ ਇਸ ਸੰਕਟ ਤੋਂ ਨਿਕਲ ਕੇ ਅਜੇ ਪੱਬਾਂ ਭਾਰ ਹੀ ਹੋਏ ਹਾਂ ਕਿ ਇੱਕ ਹੋਰ ਨਵਾਂ ਖਤਰਾ ਮੰਡਰਾਉਣ ਲੱਗ ਪਿਆ। ਇਹ ਖਤਰਾ ਹੈ ਜੀ ਇੱਕ ਹੋਰ ਨਵਾਂ ਵਾਇਰਸ। ਇਸ ਵਾਇਰਸ ਦਾ ਖੌਫ ਇੰਨਾ ਜ਼ਿਆਦਾ ਹੈ ਕਿ WHO ਯਾਨੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਮੱਥੇ ਤੇ ਵੀ ਤਰੇਲੀ ਲਿਆਂਦੀ। ਇਸੇ ਕਰਕੇ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਪਿਛਲੇ ਦਿਨੀ ਗਲੋਬਲ ਹੈਲਥ ਐਮਰਜੈਂਸੀ ਐਲਾਨ ਦਿੱਤੀ ਹੈ। ਸੋ ਇਹ ਵਾਇਰਸ ਕੀ ਹੈ, ਬਿਮਾਰੀ ਕੀ ਹੈ, ਕਿਹੜੇ ਦੇਸ਼ਾਂ ਵਿੱਚ ਫੈਲ ਚੁੱਕੀ ਹੈ ਤੇ ਆਪਣੇ ਦੇਸ਼ ਲਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਖਤਰੇ ਦੀ ਘੰਟੀ ਕਿੰਨੀ ਕੁ ਜ਼ਿਆਦਾ ਹੈ, ਸੋ ਤਮਾਮ ਇਸ ਮੁੱਦੇ ਤੇ ਅਸੀਂ ਗੱਲਬਾਤ ਜਾਰੀ ਰੱਖਾਂਗੇ। ਸੋ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਵੈਦ ਧਰਮਿੰਦਰ ਸਿੰਘ ਤਲਾਨੀਆ ਹੁਣੀ। ਸੋ ਉਹਨਾਂ ਨਾਲ ਕਰਦੇ ਗੱਲਬਾਤ। ਪਹਿਲਾਂ ਕਰਦੇ ਹਾਂ ਸਵਾਗਤ ਤੇ ਫਿਰ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੈਦ ਸਾਹਿਬ।
ਸਤਿ ਸ਼੍ਰੀ ਅਕਾਲ ਗੁਰਦੇਵ ਸਿੰਘ ਜੀ, ਠੀਕ ਠਾਕ ਹੋ ਜੀ?
ਹਾਂ ਬਿਲਕੁਲ ਫਸਟ ਕਲਾਸ, ਤੁਸੀਂ ਦੱਸੋ?
ਵਧੀਆ ਜੀ, ਬਿਲਕੁਲ।
ਠੀਕ ਠਾਕ? ਕਾਫੀ ਦਿਨਾਂ ਬਾਅਦ ਜੁੜੇ ਆਪਾਂ।
ਹਾਂਜੀ, ਕਾਫੀ ਦਿਨਾਂ ਬਾਅਦ ਆਪਾਂ ਇਕੱਠੇ ਹੋਏ ਹਾਂ।
ਜੀ, ਹੋਰ ਤੁਸੀਂ ਬਿਲਕੁਲ ਠੀਕ ਠਾਕ?
ਹਾਂਜੀ, ਬਿਲਕੁਲ ਠੀਕ ਹੈ ਜੀ।
ਜੀ, ਸੋ ਆਪਾਂ ਗੱਲਬਾਤ ਕਰੀਏ ਜੋ ਹੁਣ ਨਵਾਂ ਸੰਕਟ ਆ ਰਿਹਾ ਹੈ। ਹਾਲਾਂਕਿ ਮੈਂ ਇੰਟਰੋਡਕਸ਼ਨ ਵਿੱਚ ਉਹਦਾ ਨਾਮ ਨਹੀਂ ਦੱਸਿਆ ਕਿ ਜਿਹਨੂੰ ਮੰਕੀ ਪੌਕਸ ਕਹਿੰਦੇ ਨੇ, ਹਨਾ?
ਹਾਂਜੀ।
Mpox, ਹਾਂ। ਸੋ ਇਹ ਕੀ ਹੈ? ਸਭ ਤੋਂ ਪਹਿਲਾਂ ਤਾਂ ਦੱਸੋ ਵੀ mpox ਵਾਇਰਸ ਹੈ ਕੀ?
ਗੁਰਦੇਵ ਸਿੰਘ ਜੀ, ਆਪਾਂ ਵੀ ਇਸ ਦੇ ਬਾਰੇ ਪੜ੍ਹੇ ਹੀ ਹੈ।
ਜੀ।
ਐਕਚੁਅਲੀ ਕਾਫੀ ਚੈਨਲਾਂ ਨੇ ਇਸ ਦੀ ਜਿਹੜੀ ਖਬਰ ਪਾਈ ਹੈ।
ਜੀ।
ਸੋ ਆਪਾਂ ਸੋਚਿਆ ਕਿ ਇਹ ਪੰਜਾਬੀ ਦੇ ਵਿੱਚ ਥੋੜ੍ਹੀ ਜਿਹੀ ਜਾਣਕਾਰੀ ਦਿੱਤੀ ਜਾਵੇ ਆਪਣੇ ਪੰਜਾਬੀਆਂ ਨੂੰ।
ਬਿਲਕੁਲ।
ਅਸੀਂ ਵੀ ਪੜ੍ਹ ਕੇ ਹੀ ਜਾਣਕਾਰੀ ਦੇ ਰਹੇ ਹਾਂ, ਕੋਈ ਇਹ ਨਹੀਂ ਹੈਗਾ ਕਿ ਸਾਡੇ ਕੋਲ ਇਸ ਦੀ ਕੋਈ ਦਵਾਈ ਹੈਗੀ ਹੈ ਜਾਂ ਤੁਹਾਨੂੰ ਕੋਈ ਉੱਦਾਂ ਦੀ ਕੋਈ ਸਲਾਹ ਦੇ ਸਕਾਂਗੇ। ਸਾਫ਼ ਸਫਾਈ ਬਾਰੇ ਗੱਲ ਕਰਾਂਗੇ ਇਸ ਦੇ ਲਈ ਕਿ ਆਪਾਂ ਇਸ ਤੋਂ ਥੋੜ੍ਹਾ ਬਹੁਤਾ ਕਿੱਦਾਂ, ਜਿੱਦਾਂ WHO ਨੇ ਕਿਹਾ ਕਿ ਤੁਸੀਂ ਇਹ ਚੀਜ਼ਾਂ ਦਾ ਬਚਾਅ ਰੱਖਣਾ, ਉਸ ਬਾਰੇ ਅੱਜ ਗੱਲ ਕਰਾਂਗੇ।
ਜੀ ਜੀ।
ਹਾਂਜੀ।
ਤੇ ਮੈਂ ਪੁੱਛ ਰਿਹਾ ਸੀ ਵੀ ਵੈਸੇ ਹੈ ਕੀ, ਮਤਲਬ ਕਿੱਥੇ ਪਾਇਆ ਗਿਆ ਪਹਿਲੀ ਵਾਰ ਜਾਂ?
ਇਹ ਨਾ ਪਹਿਲੀ ਵਾਰ 1958 ਦੇ ਵਿੱਚ ਬਾਂਦਰਾਂ 'ਚ ਦੇਖਿਆ ਗਿਆ ਸੀ।
ਜੀ।
ਸੋ ਓਨੇ ਲੰਮੇ ਸਮੇਂ ਤੋਂ ਤਾਂ ਇਹ ਛੁਪਿਆ ਹੋਇਆ ਸੀਗਾ, ਪਰ ਹੁਣ ਇਹ ਦੁਬਾਰੇ ਜਿਹੜਾ ਵਾਇਰਸ ਹੈ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਿਹਾ ਹੈ। ਇਹ ਜਿਹੜੇ ਸਾਊਥ ਅਫਰੀਕਾ, ਅਫਰੀਕਨ ਦੇਸ਼ ਹੈ, ਉਹਨਾਂ ਦੇ ਵਿੱਚ ਇਸ ਦੀ ਜਿਹੜੀ ਬਹੁਤਾਤ ਹੈ ਬਹੁਤ ਜ਼ਿਆਦਾ ਹੈ ਜੀ। ਮਤਲਬ ਪਿਛਲੇ ਇਸ ਸਾਲ ਦੇ ਵਿੱਚ 24 ਦੇ ਵਿੱਚ ਹੁਣ ਤੱਕ 8ਵੇਂ ਮਹੀਨੇ ਤੱਕ ਦੱਸ ਰਹੇ ਸੀਗੇ ਕਿ ਨਿਊਜ਼ ਵਾਲੇ ਕਿ 17,000 ਕੇਸ ਜਿਹੜੇ ਡਿਟੈਕਟ ਕੀਤੇ ਗਏ ਤੇ ਜਿਨ੍ਹਾਂ ਦੇ ਵਿੱਚੋਂ 500 ਪਲੱਸ ਮੌਤਾਂ ਹੋ ਚੁੱਕੀਆਂ ਇਸ ਵਾਇਰਸ ਦੇ ਨਾਲ, mpox।
ਨਹੀਂ, ਕੀ ਲੱਗਦਾ ਵੀ ਕਰੋਨਾ ਵਰਗਾ ਹੀ ਵਾਇਰਸ ਆ, ਖਤਰਾ ਉਨਾ ਹੀ ਵੱਡਾ?
ਇਹਦਾ ਕਰੋਨਾ ਤੋਂ ਵੀ ਜ਼ਿਆਦਾ ਖਤਰਨਾਕ ਲੱਗਦਾ ਹੈ, ਜਿਵੇਂ ਕਿ ਉਹ ਦੱਸ ਰਹੇ ਹਨ WHO ਵਾਲੇ। ਇਸ ਦੇ ਨਾਲ ਪੂਰੇ ਫੇਸ ਤੇ ਪੂਰੀ ਬਾਡੀ ਦੇ ਉੱਤੇ ਮੌਕੇ ਹੋ ਜਾਂਦੇ ਜੀ ਤੇ ਕਾਫੀ ਇਚਿੰਗ ਹੁੰਦੀ ਹੈ, ਜਿਵੇਂ ਕਿ ਜੋ ਜੋ ਉਹਨਾਂ ਨੇ ਦੱਸਿਆ ਸੀ ਤੁਹਾਨੂੰ, ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰ ਰਹੇ। ਸੋ ਇਚਿੰਗ ਹੁੰਦੀ ਹੈ ਜੀ, ਖਾਣਾ ਖਾਂਦੇ ਟਾਈਮ ਤਕਲੀਫ ਹੁੰਦੀ ਹੈ, ਗਲੇ 'ਚ ਖਰਾਸ਼ ਹੋਣ ਲੱਗ ਜਾਂਦੀ ਹੈ। ਹੁਣ ਕਈ ਕਹਿੰਦੇ ਜੀ ਕਿ ਪਲਾਂਟ ਕੀਤਾ ਹੋਇਆ ਵਾਇਰਸ ਹੈ, ਉਹ ਤਾਂ ਦੇਖੋ ਅਲੱਗ ਹੈ, ਉਹ ਤਾਂ ਮਾਹਿਰਾਂ ਦੀ ਸੋਚਣ ਦੀ ਗੱਲ ਹੈਗੀ ਹੈ। ਪਰ ਜਿਹੜਾ ਬਚਣ ਦਾ ਹੈਗਾ, ਆਪਾਂ ਅੱਜ ਕਿਉਂ ਗੱਲ ਕਰ ਰਹੇ ਹਾਂ ਇਸ ਦੇ ਬਾਰੇ?
ਜੀ ਬਿਲਕੁਲ।
ਇੱਕ ਕੇਸ ਪਾਕਿਸਤਾਨ ਦੇ ਵਿੱਚ ਪਾਇਆ ਗਿਆ ਇਸਦਾ 15 ਅਗਸਤ ਨੂੰ। ਇੱਕ ਕੇਸ ਸਵੀਡਨ ਦੇ ਵਿੱਚ ਪਾਇਆ ਗਿਆ। 15 ਅਗਸਤ ਪਾਕਿਸਤਾਨ ਹੈਗਾ ਆਪਣੇ ਨੇੜੇ, ਤੇ ਜਿੰਨੇ ਵੀ ਸਾਊਥ ਅਫਰੀਕਾ ਤੇ ਜਿਹੜੇ ਦੇਸ਼ ਹੈ, ਬਰੂੰਡੀ ਹੈ, ਕੀਨੀਆ ਹੈ, ਇਹਨਾਂ ਸਾਰੇ ਦੇਸ਼ਾਂ ਦੇ ਨੇੜੇ ਜਿਹੜੇ ਹੋਰ ਦੇਸ਼ ਆ, ਉਹਨਾਂ ਦੇ ਵਿੱਚ ਇਹ ਵਾਇਰਸ ਤੇਜ਼ੀ ਨਾਲ ਫੈਲ ਰਿਹਾ।
ਅੱਛਾ ਵੈਸੇ ਮੈਂ ਤੁਹਾਨੂੰ ਵਿੱਚੇ ਟੋਕ ਰਿਹਾ। ਅੱਛਾ, ਪਹਿਲਾਂ ਪਹਿਲੇ ਅਫਰੀਕਨ ਜਿਹੜਾ ਕੰਟੀਨੈਂਟਲ ਉੱਥੇ ਪਾਇਆ ਗਿਆ ਹੈ?
ਹਾਂਜੀ, ਪਹਿਲਾਂ ਇਹ ਅਫਰੀਕਨ ਕੰਟੀਨੈਂਟਲ ਦੇ ਵਿੱਚ ਪਾਇਆ ਗਿਆ। ਉਸ ਤੋਂ ਬਾਅਦ ਜਿਹੜੇ ਉਸ ਦੇ ਨੇੜੇ ਦੇ ਦੇਸ਼ ਹੈ, ਉੱਥੇ ਇਸ ਦੇ ਸਿੰਪਟਮ ਜਿਹੜੇ ਜਾਣੇ ਸ਼ੁਰੂ ਹੋਏ ਆ, ਮਰੀਜ਼ ਆਉਣੇ ਸ਼ੁਰੂ ਹੋਏ ਆ। ਤੇ ਹੁਣ ਤੱਕ ਰਿਪੋਰਟਸ ਦੇ ਹਿਸਾਬ ਨਾਲ ਦੇਖੀਏ ਤਾਂ 13 ਦੇਸ਼ਾਂ ਦੇ ਵਿੱਚ ਇਹ ਵਾਇਰਸ ਅਟੈਕ ਕਰ ਚੁੱਕਿਆ।
ਜੀ ਵੈਦ ਸਾਹਿਬ, ਇਹ ਜਿਹੜਾ ਵਾਇਰਸ ਆ, ਜਿਹੜਾ ਇੰਨਾ ਖਤਰਨਾਕ ਹੈ, ਕਿੰਨੀ ਕੁ ਤੇਜ਼ੀ ਨਾਲ ਦੁਨੀਆ ਤੇ ਫੈਲ ਰਿਹਾ?
ਇਹ ਦੇਖੋ, ਆਪਾਂ ਰਿਪੋਰਟਸ ਦੀ ਮੰਨੀਏ ਤਾਂ ਰਿਪੋਰਟਸ ਕਹਿ ਰਹੀਆਂ ਕਿ ਪਿਛਲੇ ਸਾਲ ਦੇ 23 ਦੇ ਮੁਕਾਬਲੇ ਇਸ ਸਾਲ 24 ਦੇ ਵਿੱਚ ਇਹ 160% ਦੀ ਤੇਜ਼ੀ ਨਾਲ ਫੈਲ ਰਿਹਾ ਹੈ। ਉਹ ਬਹੁਤ ਜ਼ਿਆਦਾ ਖਤਰੇ ਦੀ ਘੰਟੀ ਹੈ ਦੁਨੀਆ ਵਾਸਤੇ। ਤੇ WHO ਦੀ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ, ਉਹਦੇ ਚ ਕਹਿ ਰਹੇ ਕਿ ਹੋ ਸਕਦਾ ਆਉਣ ਵਾਲੇ ਸਮੇਂ 'ਚ ਲੰਮਾ ਲੋਕਡਾਊਨ ਲੱਗ ਸਕਦਾ ਹੈ। ਕੋਈ ਡਰਾਉਣ ਵਾਲੀ ਗੱਲ ਨਹੀਂ ਹੈਗੀ, ਅਸੀਂ ਜਿੱਦਾਂ ਪੜ੍ਹਿਆ ਤੁਹਾਨੂੰ ਉਦਾਂ ਦੀ ਜਾਣਕਾਰੀ ਦੇ ਰਹੇ ਹਾਂ। ਵੈਸੇ ਵੀ ਭਾਰਤ ਸਰਕਾਰ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਤੁਸੀਂ ਧਿਆਨ ਰੱਖੋ, ਜਿਹੜੇ ਬਾਹਰੋਂ ਪ੍ਰਦੇਸ਼ ਤੋਂ ਕੋਈ ਆਪਣੇ ਦੇਸ਼ 'ਚ ਆ ਰਿਹਾ ਹੈ, ਉਸ ਦੇ ਨਾਲ ਡਾਇਰੈਕਟਲੀ ਹੱਥ ਨਾ ਮਿਲਾਓ, ਉਹਨੂੰ ਗਲੇ ਨਾ ਮਿਲੋ, ਖਾਣ ਪੀਣ ਦਾ ਧਿਆਨ ਰੱਖੋ। ਹਾਂਜੀ।
ਬਿਲਕੁਲ, ਕਹਿੰਦੇ ਕਿ ਏਅਰਪੋਰਟਾਂ ਦੇ ਉੱਪਰ ਵੀ ਬਹੁਤ ਸਖਤੀ ਕਹਿ ਲਓ ਕਿ ਉਹਨਾਂ ਨੇ ਅਲਰਟ ਜਾਰੀ ਕਰ ਦਿੱਤਾ ਹੈ। ਹੈਲਥ ਜਿਹੜੀਆਂ ਸੇਵਾਵਾਂ ਨੇ, ਉਹਨਾਂ ਨੂੰ ਕਹਿ ਤਾ ਅਲਰਟ ਤੇ ਜਾਂ ਐਮਰਜੈਂਸੀ ਤੇ ਰਹਿਣ ਲਈ ਕਹਿ ਦਿੱਤਾ ਗਿਆ, ਤੇ ਲੈਬਾਂ ਨੂੰ, ਜਿਹੜੇ ਲੈਬ ਨੇ ਜਿੱਥੇ ਟੈਸਟ ਹੁੰਦੇ ਨੇ, ਟੈਸਟਿੰਗ ਨੂੰ ਵੀ ਕਹਿ ਦਿੱਤਾ ਗਿਆ ਵੀ ਇਹ ਜਲਦੀ ਤੋਂ ਜਲਦੀ ਜਾਂ ਮਤਲਬ ਇਹ ਚੀਜ਼ਾਂ ਨੂੰ ਅਲਰਟ ਤੇ ਰਹਿਣ ਲਈ ਕਹਿ ਦਿੱਤਾ ਗਿਆ।
ਹਾਂਜੀ, ਬਿਲਕੁਲ। ਇਹ ਲੈਬਸ ਵਾਲਿਆਂ ਨੂੰ ਅਲਰਟ ਤੇ ਜਿਹੜੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਅੰਦਰੋਂ ਖਾਤੀ ਇਹ ਜਿਹੜੇ ਮੈਡੀਕਲ ਟੀਮਾਂ ਹੈਗੀਆਂ, ਉਹਨਾਂ ਨੂੰ ਵੀ ਅਲਰਟ ਤੇ ਕੀਤਾ ਹੋਣਾ ਸਰਕਾਰ ਨੇ। ਸੋ ਬਹੁਤ ਚੀਜ਼ਾਂ ਹੁੰਦੀਆਂ ਜਿਹੜੀ ਸਰਕਾਰ ਨਹੀਂ ਦੱਸਦੀ ਹੈਗੀ ਕਈ ਵਾਰੀ, ਕਿਉਂਕਿ ਮਿਚਣ ਦਾ ਜਿਹੜਾ ਹੁੰਦਾ ਨਾ, ਡਰ ਪੈਣ ਦਾ।
ਕਿਉਂਕਿ ਪਹਿਲਾਂ ਅਸੀਂ ਖਮਿਆਜਾ ਭੁਗਤ ਚੁੱਕੇ ਹਾਂ ਪਹਿਲਾਂ ਹੀ, ਹਨਾ, ਸਾਰੀ ਦੁਨੀਆ ਨੇ ਭੁਗਤਿਆ, ਲੈ ਕੇ ਇੰਡੀਆ ਨੇ ਵੀ ਉਸ ਤਰੀਕੇ ਨਾਲ। ਪਹਿਲਾਂ ਅਸੀਂ ਨਹੀਂ ਸੋਚਿਆ, ਜਦੋਂ ਜਦੋਂ ਐਮਰਜੈਂਸੀ ਆ ਗਈ ਤੇ ਬਾਅਦ ਵਿੱਚ ਅਸੀਂ ਸੋਚਦੇ ਹਾਂ। ਜੇ ਅਗਾਂਹੋਂ ਸੋਚਿਆ ਜਾਵੇ ਤਾਂ ਸ਼ਾਇਦ ਬਹੁਤ ਵੱਡੇ ਨੁਕਸਾਨ ਤੋਂ ਤਾਂ ਬਚ ਹੀ ਸਕਦੇ ਹਾਂ।
ਹਾਂਜੀ, ਜੇਕਰ ਕਿਸੇ ਨੂੰ ਵੀ ਹੁਣ ਲੱਗਦਾ ਤੁਹਾਨੂੰ ਕਿ ਸ਼ਾਇਦ ਐਦਾਂ ਦਾ ਕੁਝ ਨਹੀਂ ਹੈਗਾ, ਹਨਾ, ਤੁਸੀਂ ਨਾ YouTube ਤੇ ਜਾ ਕੇ Mpox, monkey pox ਇਸ ਨੂੰ ਸਰਚ ਕਰਿਓ ਜ਼ਰੂਰ, ਇਸ ਦੇ ਬਾਰੇ ਗਿਆਨ ਲਿਓ ਤੇ ਇਹ ਜਾਣਕਾਰੀ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਸਾਂਝੀ ਕਰਿਓ। ਸੋ ਪਹਿਲਾਂ ਹੀ ਆਪਾਂ ਅਗਾਹ ਹੋ ਜਾਵਾਂਗੇ, ਧਿਆਨ ਰੱਖ ਲਾਂਗੇ, ਤਾਂ ਆਪਾਂ ਇੱਕ ਵੱਡੇ ਖਤਰੇ ਤੋਂ ਬਚ ਸਕਦੇ ਹਾਂ।
ਬਿਲਕੁਲ ਬਿਲਕੁਲ।
ਹਾਂਜੀ।
ਅੱਛਾ, ਇਹਦੇ ਜਿਹੜੇ ਲੱਛਣ ਨੇ ਉਹ ਮਤਲਬ ਜਿਵੇਂ ਕਹਿੰਦੇ ਨਾ ਕਈ ਵਾਰੀ ਪਤਾ ਹੀ ਨਹੀਂ ਲੱਗਦੇ ਜਲਦੀ ਜਲਦੀ, ਤੇ ਬਿਮਾਰੀਆਂ ਦੇ ਲੱਛਣ ਇੰਨੇ ਮਿਕਸ ਹੋ ਗਏ ਨੇ, ਇਹਦੇ ਕੋਈ ਖਾਸ ਸਿੰਪਟਮ ਹੈਗੇ ਨੇ ਕਿ ਜਿਸ ਤਰ੍ਹਾਂ ਕਰੋਨਾ ਵਾਇਰਸ ਸੀਗਾ, ਲੋਕਾਂ ਨੇ ਤੇ ਪਹਿਲਾਂ ਪਹਿਲਾਂ ਇਹਨੂੰ ਖੰਘ ਜ਼ੁਕਾਮ ਹੀ ਸਮਝਿਆ ਨਾ ਵੀ ਕੋਈ ਗੱਲ ਨਹੀਂ, ਇਦਾਂ ਤਾਂ ਚੱਲਦਾ ਹੀ ਆ, ਵਾਇਰਲ ਦਾ ਇਨਫੈਕਸ਼ਨ ਹੀ ਸਮਝਿਆ, ਪਰ ਬਾਅਦ ਵਿੱਚ ਕਿੱਡਾ ਵੱਡਾ ਖਤਰਾ ਹੋ ਗਿਆ। ਇਹਦੇ ਕੋਈ ਸਪੈਸ਼ਲ ਸਿੰਪਟਮ ਨੇ ਕਿ ਕੋਈ ਗੁਪਤ ਹੀ ਨੇ ਜੇ ਨਹੀਂ ਪਤਾ ਲੱਗਦਾ ਵੀ?
ਨਹੀਂ, ਇਹ ਜਿਹੜੇ ਨਾ ਆਪਾਂ ਰਿਪੋਰਟਸ ਦੀ ਗੱਲ ਕਰੀਏ ਤਾਂ ਜਿਵੇਂ ਰਿਪੋਰਟਸ ਪੜ੍ਹੀਆਂ ਤਾਂ ਉਹਨਾਂ ਦੇ ਵਿੱਚ ਇਹ ਸਿੰਪਟਮਸ ਤਕਰੀਬਨ ਸੇਮ ਦੱਸ ਰਹੇ ਆ ਕਰੋਨਾ ਵਾਲੇ, ਪਰ ਉਹ ਨਹੀਂ, ਇਦਾਂ ਨਹੀਂ ਹੋ ਸਕਦਾ ਸੇਮ ਕਿਸੇ ਬਿਮਾਰੀ ਦੇ ਸੇਮ ਸਿੰਪਟਮਸ, ਕੁਛ ਨਾ ਕੁਛ ਤਾਂ ਚੇਂਜ ਹੋਏਗਾ। ਹਾਲੇ ਸਿਰਫ ਜਿਹੜਾ ਅਫਰੀਕਨ ਦੇਸ਼ਾਂ ਦੇ ਵਿੱਚ ਇਹ ਪ੍ਰੋਬਲਮ ਆਈ ਹੈ ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਹੀ ਹੈ ਉੱਥੇ। ਸੋ ਉਹਨਾਂ ਨੂੰ ਵੀ ਜਿੰਨੇ ਵੀ ਉੱਥੇ ਮਾਹਿਰ ਲੱਗੀਆਂ ਹੋਈਆਂ, ਉਹਨਾਂ ਦੀਆਂ ਟੀਮਾਂ ਲੱਗੀਆਂ ਹੋਈਆਂ ਉਹ ਮਰੀਜ਼ਾਂ ਦੀ ਦੇਖਭਾਲ ਵਾਸਤੇ, ਉਹ ਵੀ ਪ੍ਰੋਪਰ ਹਲੇ ਜਿਹੜੀ ਮੀਡੀਆ ਦੇ ਵਿੱਚ ਜਾਣਕਾਰੀ ਨਹੀਂ ਦੇ ਰਹੇ। ਸਿਰਫ ਕੁਛ ਇੱਕ ਵੱਡੇ ਚੈਨਲ ਜਿਵੇਂ BBC ਹੋ ਗਿਆ, NDTV ਜਾਂ ਹੋਰ ਜਿਹੜੇ ਹੈਗੇ ਇਦਾਂ ਦੇ ਵੱਡੇ ਅਦਾਰੇ ਆ, ਉਹ ਜ਼ਰੂਰ ਇਸ ਚੀਜ਼ ਨੂੰ ਦੱਸ ਰਹੇ ਆ ਕਿ ਤੁਸੀਂ ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖੋ। ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦਾ ਇੱਕ ਵਾਰੀ ਫਿਰ ਤੋਂ ਕਹਿਣਾ ਚਾਹਾਂਗਾ ਕਿ ਆਪਣੇ ਨੇੜਲੇ ਦੇਸ਼ ਜਿਵੇਂ ਕਿ ਪਾਕਿਸਤਾਨ ਦੇ ਖੈਬਰ ਪਖਤੂਨ ਦੇ ਵਿੱਚ ਇਹ ਇੱਕ ਕੇਸ ਆਇਆ। ਸੋ ਇਸ ਦੇ ਨਾਲ ਜਿਵੇਂ ਦੱਸਿਆ ਸੀਗਾ ਤੁਹਾਨੂੰ ਮੈਂ ਪਹਿਲਾਂ ਕਿ ਬਾਡੀ ਦੇ ਉੱਤੇ ਮੌਕੇ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਬਹੁਤ ਬੰਦਾ ਅਜੀਬ ਲੱਗਦਾ
ਜਿੱਦਾਂ ਪਿੰਪਲ ਮਤਲਬ ਪਾਣੀ ਨਾਲ ਭਰੇ ਹੋਏ ਜਿਸ ਤਰ੍ਹਾਂ, ਉਸ ਤਰੀਕੇ ਨਾਲ ਨਾ? ਜਿਸ ਤਰ੍ਹਾਂ ਚਿਕਨ ਪੌਕਸ ਵਗੈਰਾ ਚ ਹੋ ਜਾਂਦੇ ਨੇ ਸੇਮ।
ਹਾਂਜੀ, ਜਿਵੇਂ ਪਿੰਪਲਸ, ਹਾਂਜੀ, ਜਿਵੇਂ ਕਿ ਪਿੰਪਲਸ ਪਾਣੀ ਨਾਲ ਭਰ ਜਾਂਦੇ, ਪਸ ਨਾਲ ਭਰ ਜਾਂਦੇ ਆ, ਪੀਕ ਪੈ ਜਾਂਦੀ ਆ ਉਹਨਾਂ 'ਚ।
ਪਸ ਨਾਲ ਭਰ ਜਾਂਦੇ।
ਸੋ ਇੱਕ ਮੌਕੇ ਵੀ ਹੋ ਜਾਂਦੇ, ਉਦਾਂ ਦੇ ਮੌਕੇ ਪੂਰੀ ਬਾਡੀ ਤੇ ਬਹੁਤ ਜ਼ਿਆਦਾ ਹੋ ਜਾਂਦੇ ਆ ਇਸ ਦੇ ਨਾਲ। ਹਾਂਜੀ।
ਤੇ ਬਚਾਅ ਦੀ ਗੱਲ ਕਰੀਏ ਤਾਂ ਫਿਰ ਬਚਾਅ ਆਪਣੇ ਲਈ ਇੱਕ ਬਚਾਅ ਤੇ ਉਹ ਹੈ ਹੀ ਆ ਵੀ ਅਸੀਂ ਕਿਤੇ ਬਾਹਰੋਂ ਨਾ ਸਾਡੇ ਦੇਸ਼ ਚ ਆ ਜਾਏ, ਹਨਾ, ਉਹਦੇ ਲਈ ਸਰਕਾਰ ਵੀ ਚਿੰਤਤ ਆ। ਵੈਸੇ ਪਰਸਨਲੀ ਆਪਣਾ ਆਪ ਮਤਲਬ ਜੇ ਲੋਕਾਂ ਨੇ ਆਪਣੀ ਹੈਲਥ ਨੂੰ ਵਧੀਆ ਰੱਖਣ ਲਈ ਬਚਾਅ ਕਰਨਾ ਹੋ ਜਾਂ ਪ੍ਰੀਕਾਸ਼ਨ ਰੱਖਣੇ ਹੋਣ ਤਾਂ ਕਿਹੜੇ ਲੱਗਦਾ ਤੁਹਾਨੂੰ ਵੀ ਜਿਹੜੇ ਵੈਸੇ ਨਾਰਮਲੀ ਸਾਨੂੰ ਰੱਖਣੇ ਚਾਹੀਦੇ ਨੇ ਹੋਰ ਵੀ ਅਲਾਮਤਾਂ ਤੋਂ ਬਚਣ ਲਈ?
ਮੇਰੀ ਸੋਚ ਹੈ ਇਹ ਕਿ ਇਹ ਵਾਇਰਸ ਜਿਵੇਂ ਬਰੂੰਡੀ, ਕੀਨੀਆ, ਇਹਨਾਂ ਦੇਸ਼ਾਂ ਦੇ ਵਿੱਚ ਜ਼ਿਆਦਾ ਫੈਲ ਰਿਹਾ, ਇਹਨਾਂ ਕੰਟਰੀ ਦੇ ਵਿੱਚ ਹੈ ਨਾ, ਇਹਨਾਂ ਕੰਟੀਨੈਂਟ ਦੇ ਵਿੱਚ। ਸੋ ਉੱਥੇ ਗੰਦਗੀ ਬਹੁਤ ਜ਼ਿਆਦਾ ਹੈ। ਇਹ ਵੀ ਆਪਾਂ ਵੀਡੀਓਜ਼ ਦੇ ਵਿੱਚ ਹੀ ਦੇਖੀ ਹੈ ਕਿ ਉੱਥੇ ਲੋਕ ਬਿਲਕੁਲ ਸਾਫ਼ ਸਫਾਈ ਨਹੀਂ ਰੱਖਦੇ ਹੈਗੇ। ਸੋ ਇਸ ਦਾ ਮਤਲਬ ਕਿ ਇਹ ਵਾਇਰਸ ਹੈ ਜਿਹੜਾ ਗੰਦਗੀ ਨਾਲ ਜ਼ਿਆਦਾ ਫੈਲਦਾ ਹੈ। ਇਸ ਕਰਕੇ ਆਪਣਾ ਸਭ ਤੋਂ ਪਹਿਲਾਂ ਤੁਸੀਂ ਘਰ ਦਾ ਖਾਣਾ ਖਾਓ, ਸਾਫ਼ ਸੁਥਰਾ ਖਾਣਾ ਖਾਓ ਤੇ ਬਾਹਰ ਕਿਤੇ ਜਾਣਾ ਆਪਣਾ ਖਾਣਾ ਨਾਲ ਲੈ ਕੇ ਜਾਓ, ਬਾਹਰ ਦਾ ਨਾ ਖਾਓ। ਬਾਹਰ ਦਾ ਤਾਂ ਬਹੁਤ ਕੰਡੀਸ਼ਨ ਖਰਾਬ ਹੈ ਇਸ ਟਾਈਮ।
ਬਿਲਕੁਲ ਬਿਲਕੁਲ, ਮਿਲਾਵਟ ਬਹੁਤ ਵੱਡੇ ਹੱਦ ਦਰਜੇ ਤੱਕ। ਹਾਲਾਂਕਿ ਆਪਾਂ ਪਹਿਲਾਂ ਵੀਡੀਓ 'ਚ ਗੱਲਾਂ ਕੀਤੀਆਂ ਨੇ ਨਾ, ਬਾਹਰ ਦਾ ਖਾਣਾ ਜਿੰਨਾ ਵੀ ਐਸਿਡਿਕ ਖਾਣਾ ਜਾਂ ਮਿਲਾਵਟੀ ਖਾਣਾ, ਉਹਦੇ ਨਾਲੋਂ ਚੰਗਾ ਵੀ ਤੁਸੀਂ ਕੋਸ਼ਿਸ਼ ਕਰੋ ਵੀ ਘਰ ਦਾ ਖਾਣਾ ਜਾਂ ਹੈਲਦੀ ਖਾਣਾ ਖਾਣ ਦੀ।
ਬਿਲਕੁਲ ਬਿਲਕੁਲ।
ਅੱਛਾ ਵੈਸੇ ਸਾਹਿਬ, ਜਿਵੇਂ ਆਪਾਂ ਕਰੋਨਾ ਜਦੋਂ ਆਇਆ ਉਸ ਤੋਂ ਬਾਅਦ ਚ ਰਿਸਰਚ ਹੋਈ, ਬੜੀ ਜਲਦਬਾਜ਼ੀ ਜਦੋਂ ਕਿ ਵੈਕਸੀਨ ਤਿਆਰ ਕਰੋ, ਬੜੀ ਜਲਦਬਾਜ਼ੀ 'ਚ ਹੋਈ। ਹਾਲਾਂਕਿ ਉਹਦਾ ਆਪਾਂ ਫੈਕਟ ਦੇਖਿਆ ਵੀ ਪਿਛਲੇ ਦਿਨੀ ਲੋਕਾਂ ਨੇ ਕਿਹਾ ਵੀ ਗਲਤ ਹੋਇਆ, ਲੈਬ ਨੇ ਵੀ ਮੰਨਿਆ ਵੀ ਨਹੀਂ ਸਾਡੇ ਕੋਲ ਤੇਜ਼ੀ ਨਾਲ ਜਲਦੀ ਜਲਦੀ ਬਣਾਇਆ, ਕਮੀ ਰਹਿ ਗਿਆ। ਹੁਣ ਅੱਛਾ, ਜਾਂ ਆਪਣੀ ਭਾਰਤ ਸਰਕਾਰ ਜਾਂ ਉਧਰ ਦੇ ਕੋਈ ਵੈਕਸੀਨ ਤੇ ਕੰਮ ਹੋ ਰਿਹਾ ਹੋਊਗਾ ਇਹਦਾ?
WHO ਵਾਲੇ ਤਾਂ ਕਰ ਰਹੇ ਆ ਜੀ, ਪਰ ਹਾਲੇ ਇਸ ਦੀ ਪ੍ਰੋਪਰ ਕੋਈ ਵੈਕਸੀਨ ਜਿਹੜੀ ਹੈਗੀ ਉਹਨਾਂ ਨੇ ਨਹੀਂ ਕਿਹਾ ਕਿ ਕੋਈ ਵੈਕਸੀਨ ਇਹਦੀ ਨਹੀਂ ਹੈਗੀ।
ਤੇ ਇਸੇ ਤਰ੍ਹਾਂ ਜਿਹੜਾ ਖਾਣਾ ਪਾਣਾ ਸਾਡਾ ਉਹ ਵੀ ਜਿਵੇਂ ਬਹੁਤ ਜ਼ਿਆਦਾ ਐਸਿਡਿਕ ਹੋ ਗਿਆ। ਜਿਵੇਂ ਕਿਹਾ ਜਾਂਦਾ ਵੀ ਸਾਡੀ ਬਾਡੀ ਆਰਗੈਨਿਕ ਸੈੱਲਾਂ ਤੋਂ ਬਣੀ ਹੈ ਨਾ, ਜਾਂ ਇਦਾਂ ਵੀ ਸਾਨੂੰ ਉੱਦਾਂ ਦਾ ਖਾਣਾ ਛੱਡ ਕੇ ਵੀ ਬਿਲਕੁਲ ਅਸੀਂ ਜਿਹੜਾ ਗੈਰ ਕੁਦਰਤੀ ਖਾਣੇ ਵੱਲ ਹੋ ਗਏ ਹਾਂ।
ਹਾਂਜੀ, ਬਿਲਕੁਲ ਜੀ।
ਸੋ ਉਹਦੇ ਬਾਰੇ ਵੀ ਤੁਸੀਂ ਜ਼ਰੂਰ ਦੱਸੋ ਵੀ ਆਪਾਂ ਨੂੰ ਕਿੱਦਾਂ ਦਾ ਖਾਣਾ ਜਾਂ ਕੀ ਮਤਲਬ ਸਮਝ ਕੇ ਜਾਂ ਕਿੱਦਾਂ ਦੀ ਪ੍ਰੀਕਾਸ਼ਨ ਰੱਖ ਕੇ ਖਾਣ ਦੀ ਲੋੜ ਆ।
ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਇਸ ਵੀਡੀਓ ਦੇ ਵਿੱਚ, ਥੋੜੀ ਗੱਲ ਕੀਤੀ ਸੀ ਕਿ ਆਪਣੇ ਘਰ ਦਾ ਖਾਣਾ ਖਾਓ, ਬਾਹਰ ਦਾ ਨਾ ਖਾਣਾ ਖਾਓ, ਬਾਹਰ ਦਾ ਬਹੁਤ ਮਾੜਾ ਹਾਲ ਹੈ।
ਜੀ। ਹੂੰ ਹੂੰ
ਜਿਹੜਾ ਬੰਦਾ ਖਾਣਾ ਬਣਾ ਰਿਹਾ ਹੁੰਦਾ ਨਾ, ਆਪਾਂ ਰੇਹੜੀ ਤੋਂ ਜਾ ਕੇ ਖਾਂਦੇ ਆ, ਤੁਸੀਂ ਕਦੇ ਨਾ ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਿਓ।
ਹੂੰ ਹੂੰ
ਸੋ ਸਾਰੇ ਮੈਂ ਇਹ ਕਦੇ ਵੀ ਨਹੀਂ ਹੁੰਦਾ ਕਿ ਸਾਰੇ ਹੀ ਗਲਤ ਹੋਣ, ਇਹ ਕਦੇ ਵੀ ਨਹੀਂ ਹੁੰਦਾ ਕਿ ਸਾਰੇ ਸਹੀ ਹੋਣ।
ਹੂੰ ਹੂੰ
ਕੁਛ ਇੱਕ ਬੰਦੇ ਐਸੇ ਹੁੰਦੇ ਆ ਜਿਨ੍ਹਾਂ ਨੇ ਮਤਲਬ ਗੰਦਗੀ 'ਚ ਹੀ ਰਹਿਣਾ ਸਿੱਖਿਆ ਹੁੰਦਾ, ਸਿਰਫ ਇੱਕ ਆਪਣੀ ਰੇਹੜੀ ਨੂੰ ਚਮਕਾ ਕੇ ਤੁਹਾਡੇ ਤੱਕ ਪੇਸ਼ ਕਰ ਦਿੰਦੇ ਆ।
ਹੂੰ
ਹੁਣ ਕੱਲ੍ਹ ਤੁਸੀਂ ਨਵਾਂ ਸ਼ਹਿਰ ਦੀ ਵੀਡੀਓ ਦੇਖੋ, ਉੱਥੇ ਇੱਕ ਬੰਦੇ ਦੀ ਬਹੁਤ ਸੋਹਣੀ ਦੁਕਾਨ, ਬੜੀ ਸੋਹਣੀ ਰੇਹੜੀ ਉਹਦੀ, ਤੇ ਉਸਨੇ ਕਿਸੇ ਬੰਦੇ ਨੂੰ ਜੂਸ ਪਿਲਾਇਆ।
ਹੂੰ ਹੂੰ ਹੂੰ
ਉਹ ਜੂਸ ਪੀਣ ਤੋਂ ਬਾਅਦ ਉਹਨੂੰ ਵੋਮਟਿੰਗ ਆਈ ਤੇ ਉਹਨੇ ਜਦੋਂ ਆ ਕੇ ਦੁਬਾਰੇ ਚੈੱਕ ਕੀਤਾ ਉਸ ਰੇਹੜੀ ਨੂੰ, ਤਾਂ ਉਸ ਦੇ ਉੱਤੇ ਬਿਲਕੁਲ ਜਿਹੜਾ ਫਰੂਟ ਸੀਗਾ ਗਲਿਆ ਹੋਇਆ, ਸੜਿਆ ਹੋਇਆ, ਉੱਲੀ ਲੱਗਿਆ ਫਰੂਟ।
ਹੂੰ
ਤੇ ਉੱਥੇ ਫਿਰ ਮੀਡੀਆ ਵਾਲੇ ਬੁਲਾਏ, ਟੀਮਸ ਆਈਆਂ ਮੈਡੀਕਲ ਵਾਲੀਆਂ, ਸੋ ਉਹਨਾਂ ਤੇ ਆ ਕੇ ਜਿਹੜੀ ਹੁਣ ਕਾਰਵਾਈ ਕਿੱਦਾਂ ਹੁੰਦੀ ਉਹ ਬਾਅਦ ਦੀ ਗੱਲ ਹੈ।
ਹੂੰ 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 ਹੂੰ
ਇਹ ਸਾਰੀਆਂ ਨੈੱਟ ਤੇ ਪਈਆਂ, ਤੁਸੀਂ ਦੇਖੋ। ਆਪਾਂ ਨਾ ਭੁੱਲ ਜਾਂਦੇ ਆ ਜੀ, ਕੋਈ ਨਾ ਕਿਸੇ ਨਾਲ ਹੋ ਗਿਆ ਕੋਈ ਗੱਲ ਨਹੀਂ, ਮੇਰੇ ਨਾਲ ਨਹੀਂ ਹੋਣਾ ਚਾਹੀਦਾ।
ਭੁੱਲ ਜਾਂਦੇ ਆ, ਮੇਰੇ ਨਾਲ। ਬਿਲਕੁਲ, ਤੁਸੀਂ ਫਰੂਟ ਵਾਲੀ ਗੱਲ ਕੀਤੀ ਆ, ਆਪਾਂ ਵਾਕਈ ਭੁੱਲ ਜਾਂਦੇ ਹਾਂ। ਹੁਣ ਫਰੂਟ ਨਾਲ ਰਿਲੇਟਡ ਇੰਨੀਆਂ ਵੀਡੀਓਜ਼ ਆ ਰਹੀਆਂ ਨੇ।
ਹਾਂਜੀ,
ਪਹਿਲਾਂ ਤਾਂ ਇਹ ਕਿਹਾ ਜਾਂਦਾ ਸੀ ਵੀ ਜਿਹੜਾ ਕੇਲਾ ਹੁੰਦਾ ਵੀ ਉਹ ਕੱਚਾ ਆਉਂਦਾ, ਵੀ ਜੇ ਪੱਕਾ ਜਦੋਂ ਖਰਾਬ ਹੋ ਜਾਂਦਾ ਉਹਨੂੰ ਕੱਚਾ ਹੀ ਲਿਆਂਦਾ ਜਾਂਦਾ ਤੇ ਮੁੜ ਕੇ ਪਾਊਡਰ ਪਾਊਡਰ ਲਾ ਕੇ ਪਕਾਉਂਦੇ ਨੇ।
ਬਿਲਕੁਲ, ਹਾਂਜੀ
ਇੱਥੋਂ ਤੱਕ ਜਾਇਜ਼ ਗੱਲ।
ਹਾਂਜੀ ਹਾਂਜੀ
ਹੁਣ ਤਾਂ ਹਰ ਫਰੂਟ ਨਾਲ, ਹੁਣ ਪਿਛਲੇ ਦਿਨੀ ਕੱਲ੍ਹ ਵੀਡੀਓ ਇੱਕ ਆਈ ਬੜੀ, ਮੈਂ ਤੈਨੂੰ ਦਿਖਾਉਣਾ ਥੋੜੀ ਦੇਰ ਨੂੰ ਇਸ ਇੰਟਰਵਿਊ ਤੋਂ ਬਾਅਦ ਚ, ਕਿ ਸੇਬਾਂ ਨੂੰ ਰੰਗ ਕੀਤਾ ਜਾ ਰਿਹਾ, ਸੇਬ ਨੂੰ ਪੇਂਟ ਕਰ ਰਿਹਾ, ਹੋਰ ਵੀ ਇਦਾਂ ਦੇ ਮਤਲਬ ਫਰੂਟ ਨਾਲ ਰਿਲੇਟਡ ਇੰਨਾ ਕੁਝ ਹੋ ਰਿਹਾ।
ਹਾਂਜੀ ਹਾਂਜੀ ਹਾਂ। ਮੇਰੇ ਮਿੱਤਰ ਹੈ ਜੀ ਸ਼ਿਮਲੇ 'ਚ, ਉਹ ਕਹਿੰਦੇ ਤੁਸੀਂ ਸੇਬ ਬੜਾ ਚਾਅ ਨਾਲ ਖਾਂਦੇ ਹੋ, ਕਹਿੰਦੇ ਅਸੀਂ ਤਾਂ ਸੇਬ ਦੇਖਦੇ ਵੀ ਨਹੀਂ ਹੈਗੇ।
ਜੀ।
ਅਸੀਂ ਕਹਿੰਦੇ, ਉਹ ਕਹਿੰਦੇ ਵੀ ਸਾਡੇ ਖੇਤ ਤੇ ਅਸੀਂ ਸਪਰੇਅ ਬਹੁਤ ਕਰਦੇ ਇਹਦੇ ਤੇ, ਆਪਾਂ ਇੱਥੇ ਚਾਅ ਨਾਲ ਖਾਂਦੇ ਹਾਂ।
ਅੱਛਾ, ਹਾਂ ਦੱਸੋ। ਹੂੰ
ਠੀਕ ਹੈ ਨਾ, ਜਿਵੇਂ ਆਪਾਂ ਸਬਜ਼ੀਆਂ ਤੇ ਸਪਰੇਅ ਕਰਦੇ ਹਾਂ, ਇੱਦਾਂ ਹੀ ਉਹ ਕਰਦੇ। ਆਪਾਂ ਨੇ ਆਪਣੇ ਖਰਚੇ ਇੰਨੇ ਜ਼ਿਆਦਾ ਵਧਾ ਲਏ ਕਿ ਆਪਾਂ ਉਸਨੂੰ ਉਸਦੀ ਪੂਰਤੀ ਲਈ ਪਤਾ ਨਹੀਂ ਕਿੱਥੇ ਕਿੱਥੇ ਹੱਥ ਪੈਰ ਮਾਰਦੇ ਫਿਰਦੇ, ਜਦ ਕਿ ਕੰਟਰੋਲ ਕੀਤਾ ਜਾ ਸਕਦਾ।
ਹੂੰ ਬਿਲਕੁਲ। ਹੂੰ
ਖੈਰ ਖਰਚੇ ਸਾਡੇ ਵੀ ਹੈਗੇ ਆ, ਪਰ ਫਿਰ ਵੀ ਤੁਸੀਂ ਕੋਸ਼ਿਸ਼ ਕਰੋ ਕਿ ਉਸਨੂੰ ਹੈਂਡਲ ਕਰਨ ਦਾ ਜਿਹੜਾ ਹੈਗਾ ਉਹਦਾ ਸੋਰਸ, ਇਨਕਮ ਸੋਰਸ ਹੈ ਜਿਹੜੇ, ਉਹ ਇੱਕ ਤੋਂ ਜ਼ਿਆਦਾ ਕਰੋ।
ਹੂੰ
ਉਹ ਦੇਖੋ ਤੁਸੀਂ ਕਿਵੇਂ ਕਰ ਸਕਦੇ ਹੋ, ਹਰ ਇੱਕ ਬੰਦੇ ਕੋਲ ਕਲਾ ਹੁੰਦੀ ਹੈ।
ਹੂੰ ਬਿਲਕੁਲ
ਸੋ ਤੁਸੀਂ ਆਪਣਾ ਜਿੰਨਾ ਸਾਫ ਸੁਥਰਾ ਖਾਣਾ ਖਾਓਗੇ, ਧਿਆਨ ਰੱਖੋਗੇ, ਉਨਾ ਵਧੀਆ।
ਬਿਲਕੁਲ ਜੀ, ਬਿਲਕੁਲ। ਸੋ ਗੱਲਾਂ ਬਾਤਾਂ ਹੋਰ ਵੀ ਹੋ ਸਕਦੀਆਂ ਨੇ, ਪਰ ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ। ਸੋ ਤੁਹਾਡਾ ਬਹੁਤ ਧੰਨਵਾਦ, ਸ਼ੁਕਰੀਆ ਤੁਸੀਂ ਟਾਈਮ ਕੱਢਿਆ ਤੇ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ ਹਾਂਜੀ ਜੀ, ਬਿਲਕੁਲ ਜੀ।
ਜੀ ਦਰਸ਼ਕੋ, ਇਹ ਸਨ ਵੈਦ ਧਰਮਿੰਦਰ ਸਿੰਘ ਤਲਾਣੀਆਂ ਹੁਣੀ, ਜਿਹੜੇ ਕਿ ਹਮੇਸ਼ਾ ਹੀ ਆਪਾਂ ਨੂੰ ਚੰਗੀ ਜਾਣਕਾਰੀ, ਸੁਚੱਜੀ ਜਾਣਕਾਰੀ ਆਪਣੇ ਤੱਕ, ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਨੇ ਤੇ ਸਿਹਤ ਸੰਬੰਧੀ ਹਮੇਸ਼ਾ ਹੀ ਸਾਫ਼ ਸੁਥਰੀ ਗੱਲਬਾਤ ਰੱਖਦੇ ਨੇ। ਸੋ ਤੁਹਾਡੇ ਅੱਗੇ ਵੀ ਬੇਨਤੀ ਹੈ ਕਿ ਜਿਸ ਤਰ੍ਹਾਂ ਸੜਕਾਂ ਤੇ ਲਿਖਿਆ ਹੁੰਦਾ, ਸਲੋਗਨ ਲਿਖਿਆ ਹੁੰਦਾ ਕਿ ਬਚਾਓ ਵਿੱਚ ਹੀ ਬਚਾਓ ਆ, ਬਿਲਕੁਲ ਬਚਾਓ ਵਿੱਚ ਹੀ ਬਚਾਓ ਆ ਜੀ, ਆਪਣਾ ਧਿਆਨ ਰੱਖੋ। ਸੋ ਚੰਗਾ ਖਾਓ, ਹੈਲਥੀ ਖਾਓ, ਸਿਹਤਮੰਦ ਰਹੋ, ਕਿਉਂਕਿ ਪੰਜਾਬ ਕਿਸੇ ਟਾਈਮ ਸਿਹਤਮੰਦ ਜੁੱਸੇ ਜਾਂ ਤਕੜੇ ਜੁੱਸਿਆਂ ਕਰਕੇ ਜਾਣਿਆ ਜਾਂਦਾ ਤੇ ਜਾਣਿਆ ਜਾਂਦਾ ਵੀ ਰਹੂਗਾ। ਕੋਈ ਗੱਲ ਨਹੀਂ, ਫਿਕਰ ਵਾਲੀ ਕੋਈ ਗੱਲ ਨਹੀਂ, ਬਸ ਤੁਸੀਂ ਆਪਾਂ ਥੋੜੇ ਸੁਹਿਰਦ ਹੋਈਏ। ਸੋ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸ ਚੈਨਲ ਨਾਲ ਜੁੜੇ ਰਹੋ। ਜੇਕਰ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਕੋਈ ਕਮੈਂਟ ਕਰਨਾ ਚਾਹੁੰਦੇ, ਕੋਈ ਗੱਲਬਾਤ, ਕੋਈ ਵਿਚਾਰ ਰੱਖਣਾ ਚਾਹੁੰਦੇ ਹੋ, ਜੀ ਸਦਕੇ ਤੁਹਾਡਾ ਸਵਾਗਤ ਆ। ਪਰ ਆਪਣਾ ਵਿਚਾਰ ਵਿਚਾਰ ਦੀ ਤਰ੍ਹਾਂ ਰੱਖਿਆ ਜਾਵੇ, ਕਿਉਂਕਿ ਵਿਚਾਰਾਂ 'ਚ ਮਤਭੇਦ ਹੋ ਸਕਦੇ ਨੇ, ਪਰ ਗਾਲੀ ਗਲੋਚ ਕਰਨਾ ਜਾਂ ਕੋਈ 19-21 ਗੱਲ ਕਰਨਾ, ਇਹ ਵੈਸੇ ਹੀ ਸਾਨੂੰ ਪੰਜਾਬੀਆਂ ਨੂੰ ਸੋਭਾ ਨਹੀਂ ਦਿੰਦਾ। ਸੋ ਅਸੀਂ ਉਮੀਦ ਕਰਦੇ ਹਾਂ ਤੁਹਾਡੇ ਭਰਵੇਂ ਹੁੰਗਾਰੇ ਦੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।